ਭਾਸ਼ਾ ਵਿੱਚ ਸਟੇਜ ਤੇ ਖੜ੍ਹ ਕੇ ਗੱਲ ਕਰ ਸਕਦੇ ਹੈ? ਕੀ ਉਹ ਆਪਣੀ ਮਾਤ ਭਾਸ਼ਾ ਦੇ ਵਿੱਚ ਕਿਸੇ ਅਫਸਰ ਜਾਂ ਚੁਣੇ ਹੋਏ ਨੁਮਾਇੰਦੇ ਨਾਲ ਗੱਲ? ਭਾਸ਼ਾ ਸਿੱਖਣਾ ਕੋਈ ਗੁਨਾਹ ਨਹੀਂ, ਪਰ ਮਸਲਾ ਇਹ ਹੈ, ਜੇਕਰ ਆਪਣੀ ਭਾਸ਼ਾ ਵਿੱਚ ਜ਼ਿਆਦਾ ਹੀ ਮਹਾਰਤ ਹੋਵੇ ਤਾਂ ਮਨੁੱਖ ਦੂਜੀਆਂ ਭਾਸ਼ਾ ਨੂੰ ਵੀ ਆਸਾਨੀ ਨਾਲ ਸਿੱਖ ਲੈਂਦਾ ਹੈ, ਕਿਉਂਕਿ ਉਹ ਨਾ ਇੱਕ ਨਵੀਆਂ ਭਾਸ਼ਾ ਸਿੱਖਣ ਨਾਲ ਇੱਕ ਨਵੀਂ ਦੁਨੀਆ ਦੇ ਵਿੱਚ ਪੈਰ ਧਰਦਾ ਹੈ। ਉਹਦਾ ਮੁੱਖ ਮਕਸਦ ਇਹੀ ਹੈ ਕਿ ਸਾਨੂੰ ਜਿਹੜੀ ਆਪਣੀ ਮਾਤ ਭਾਸ਼ਾ ਹੈ, ਉਹਦੇ ਤੇ ਪੂਰੀ ਜਿਹੜੀ ਸਾਡੀ ਕਿ ਪਕੜ ਹੋਣੀ ਚਾਹੀਦੀ ਹੈ। ਬੱਚੇ ਸਕੂਲਾਂ ਵਿੱਚ ਵੀ ਪੜ੍ਹ ਜਾਂਦੇ ਆ, ਕਾਲਜਾਂ ਚੋਂ ਡਿਗਰੀਆਂ ਲੈ ਜਾਂਦੇ ਆ ਵਿਦਿਆਰਥੀ, ਪਰ ਉਹਨਾਂ ਨੇ ਕੀ ਹੈ, ਜਦੋਂ ਕਿ ਉਹਨਾਂ ਨੂੰ ਭਾਸ਼ਾ ਦੀ ਗੱਲ ਜਿੱਥੇ ਕਹੇ ਸਟੇਜਾਂ ਤੇ ਖੜ੍ਹ ਕੇ ਬੋਲਣ ਦੀ ਗੱਲ ਆਉਂਦੀ ਹੈ, ਉੱਥੇ ਲੱਤਾਂ ਥਿੜਕਣ ਲੱਗ ਜਾਂਦੀਆਂ। ਇਹ ਜਵਾਨਾਂ ਦੇ ਵਿੱਚ ਜਾਂ ਵਿਦਿਆਰਥੀਆਂ ਦੇ ਵਿੱਚ ਨਹੀਂ ਇਹ ਕਮੀ, ਇਹ ਪ੍ਰਬੰਧ ਵਿੱਚ ਕਮੀ ਹੈ। ਜੇਕਰ ਇਹ ਉਹਨਾਂ ਦਾ ਪ੍ਰਗਟਾਓ ਛੋਟੀ ਉਮਰ ਦੇ ਵਿੱਚੋਂ ਹੀ ਕਰਾਇਆ ਜਾਵੇ ਤਾਂ ਉਹਨਾਂ ਦੀ ਇਹ ਝਿਜਕ ਟੁੱਟ ਜਾਵੇਗੀ, ਉਹ ਆਪਣੀ ਭਾਸ਼ਾ ਦੇ ਵਿੱਚ ਵਧੀਆ ਬੁਲਾਰੇ ਬਣਨਗੇ। ਦੂਜੀਆਂ ਉਹ ਬਲਕਿ ਆਪਣੀ ਭਾਸ਼ਾ ਨੂੰ ਤਾਂ ਵਧੀਆ ਸਿੱਖਣਗੇ ਸਿੱਖਣਗੇ, ਦੂਜੀਆਂ ਭਾਸ਼ਾ ਨੂੰ ਵੀ ਆਸਾਨੀ ਨਾਲ ਸਿੱਖਣ ਲੱਗ ਜੇ ਉਹ ਉੱਥੇ ਜਿਹੜੀ ਇਹ ਬੱਚਿਆਂ ਦੀ ਕਮਾਂਡ ਹੋਰ ਜਦੋਂ ਕਿ ਅਸੀਂ ਬਰੀਕੀ ਨਾਲ ਸਮਝਦੇ ਹਾਂ, ਉਹ ਤੇ ਵੱਧਦੀ ਜਾਂਦੀ ਹੈ। ਤੇ ਇਸੇ ਤਰ੍ਹਾਂ ਫਿਰ ਭਾਸ਼ਾ ਕੋਈ ਬੈਰੀਅਰ ਨਹੀਂ ਬਣਦੀ। ਭਾਸ਼ਾ ਵਿੱਚ ਵਧੇਰੇ ਵਿਕਸਿਤ ਹੁੰਦੇ ਹਾਂ ਅਸੀਂ, ਦੂਜੀਆਂ ਭਾਸ਼ਾ ਨੂੰ ਵੀ ਜਾਣਨ ਦੀ ਸਾਡੇ ਅੰਦਰ ਜਗਿਆਸਾ ਫੈਲਦੀ ਹੈ। ਜੇਕਰ ਆਪਣੀ ਭਾਸ਼ਾ ਦੇ ਇੱਕ ਵਧੀਆ ਬੁਲਾਰੇ ਹਾਂ, ਸਟੇਜਾਂ ਤੇ ਖੜ੍ਹ ਕੇ ਬੋਲ ਸਕਦੇ ਹਾਂ, ਫਿਰ ਸਾਨੂੰ ਦੂਜੀਆਂ ਭਾਸ਼ਾ ਦੇ ਵਿੱਚ ਪੈਸਾ ਲੁਟਾਉਣ ਦੀ ਲੋੜ ਨਹੀਂ। ਉਹੋ ਜਿਹਾ ਮਾਹੌਲ ਘਰਾਂ ਵਿੱਚ ਤਿਆਰ ਕਰਕੇ ਅਸੀਂ ਆਪ ਹੀ ਉਹ ਭਾਸ਼ਾਵਾਂ ਸਿੱਖ ਸਕਦੇ ਹਾਂ। ਇਸ ਲਈ ਸਾਡੇ ਸਿੱਖਿਅਕ ਅਦਾਰਿਆਂ ਦਾ ਇਹ ਸਭ ਤੋਂ ਮੁੱਖ ਰੋਲ ਇਹੀ ਹੋਣਾ ਚਾਹੀਦਾ ਹੈ ਕਿ ਸਾਨੂੰ ਜਿਹੜੀ ਆਪਣੀ ਭਾਸ਼ਾ ਦੇ ਵਿੱਚ ਸਟੇਜਾਂ ਦੇ ਉੱਤੇ ਗੱਲਬਾਤ, ਸਾਡੇ ਡਾਕਖਾਨੇ ਸਾਰੇ ਥਾਈਂ ਇਹ ਜਿਹੜੀ ਗੱਲਬਾਤ ਆ, ਵੱਖ-ਵੱਖ ਵਿਭਾਗਾਂ 'ਚ ਸਾਨੂੰ ਆਪਣੀ ਭਾਸ਼ਾ ਵਿੱਚ ਹੀ ਕਰਨੀ।